ਸੁਖਬੀਰ ਸਿੰਘ ਬਾਦਲ ਦੇ ਅਕਾਲੀ ਲੀਡਰ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਜਾਂਦੇ ਨੇ ਔਰ ਜਿੱਤ ਦਾ ਸਬੱਬ ਬਣਦੇ ਨੇ, ਜਿੱਤ ਦਾ ਕਾਰਨ ਬਣਦੇ ਨੇ। ਲੰਘੀਆਂ ਕੁਝ ਵਿਧਾਨ ਸਭਾ ਚੋਣਾਂ ਤੋਂ ਇਹ ਲੀਡਰ ਜਿਹੜੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ, ਉਹ ਕਾਫੀ ਜਦੋਜਹਿਦ ਕਰ ਰਹੇ ਸਨ ਔਰ ਲਗਾਤਾਰ ਦੂਸਰੇ ਸਥਾਨ ਤੇ ਜਾਂ ਜਿੱਤ ਦੇ ਨੇੜਿਓਂ ਹਾਰ ਦਾ ਸਾਹਮਣਾ ਕਰਨਾ ਉਹਨਾਂ ਨੂੰ ਪਿਆ। ਮਸਲਨ ਪੋਲੀਟੀਕਲ ਸਿਨੈਰੀਓ ਜਿਹੜਾ ਸੀਗਾ ਉਹਨਾਂ ਦਾ, ਉਹ ਥੋੜਾ ਉਤਾਰ ਚੜ੍ਹਾਅ ਚੋਂ ਲੰਘ ਰਿਹਾ ਸੀ, ਪਰ ਜਿੱਦਾਂ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅਕਾਲੀ ਦਲ ਨੂੰ ਛੱਡਿਆ, ਉਦੋਂ ਹੀ ਇੱਕ ਪੋਲੀਟੀਕਲ ਬੂਮ ਆਇਆ ਔਰ ਉਹ ਕਿੱਥੋਂ ਦੇ ਕਿੱਥੇ ਪਹੁੰਚ ਗਏ। ਇਹਦੀ ਇੱਕ ਜਿੰਦਾ ਜਾਗਦਾ ਉਦਾਹਰਨ ਜਿਹੜੀ ਹੈ ਉਹ Dimpy ਢਿੱਲੋਂ, ਜਿਹੜੇ ਗਿੱਦੜਬਾਹ ਤੋਂ ਚੋਣ ਲੜੇ ਔਰ ਚੋਣ ਦੇ ਵਿੱਚ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ। ਲੰਘੀਆਂ ਵਿਧਾਨ ਸਭਾ ਚੋਣਾਂ ਯਾਨੀ ਕਿ 2022 ਦੀਆਂ ਚੋਣਾਂ ਦੇ ਵਿੱਚ ਹਰਦੀਪ ਸਿੰਘ Dimpy ਢਿੱਲੋਂ ਜਿਹੜੇ ਨੇ ਉਹ ਦੂਜੇ ਸਥਾਨ ਤੇ ਰਹਿ ਗਏ ਸਨ ਔਰ ਉਹਨਾਂ ਨੂੰ ਹਰਾਉਣ ਵਾਲੇ ਰਾਜਾ ਵੜਿੰਗ ਸਨ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਉਦਾਹਰਨ ਹੈਗੇ ਨੇ, ਜੇ ਉਹਨਾਂ ਦੇ ਉੱਤੇ ਝਾਤ ਮਾਰੀ ਜਾਵੇ ਤਾਂ ਇਹਨਾਂ ਉਦਾਹਰਨਾਂ ਦੀ ਕਿਤੇ ਕੋਈ ਕਮੀ ਹੈ ਨਹੀਂ। ਪਰ ਹੁਣ ਤਰਨਤਾਰਨ ਜ਼ਿਮਨੀ ਚੋਣ ਵਿੱਚ ਵੀ ਉਸੇ ਤਰ੍ਹਾਂ ਦੇ ਸਮੀਕਰਨ ਬਣਦੇ ਨਜ਼ਰ ਆ ਰਹੇ ਆ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਹਰਮੀਤ ਸੰਧੂ ਅਕਾਲੀ ਦਲ ਦੇ ਇੱਕ ਸਮੇਂ ਦੇ ਉਮੀਦਵਾਰ ਰਹੇ ਔਰ ਦੂਜੇ ਸਥਾਨ ਦੇ ਉੱਤੇ ਤਰਨਤਾਰਨ ਵਿਧਾਨ ਸਭਾ ਚੋਣਾਂ ਜਿਹੜੀਆਂ 2022 ਦੀਆਂ ਹੋਈਆਂ, ਦੂਜੇ ਸਥਾਨ ਤੇ ਉਦੋਂ ਵੀ ਰਹੇ, ਪਰ ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਨੇ। ਔਰ ਵੱਡਾ ਸਵਾਲ ਇਹ ਹੈ ਕਿ ਕੀ ਹਰਮੀਤ ਸੰਧੂ ਆਮ ਆਦਮੀ ਪਾਰਟੀ ਦੀ ਉਹ ਲੈਗੇਸੀ ਕੰਟੀਨਿਊ ਕਰ ਸਕਣਗੇ ਕਿ ਨਹੀਂ? ਔਰ ਉਸ ਤੋਂ ਵੀ ਵੱਡਾ ਸਵਾਲ ਇਹ ਹੈ ਕਿ ਜੇ ਅਕਾਲੀ ਦਲ ਦੇ ਕੋਲ, ਜੇ ਸੁਖਬੀਰ ਸਿੰਘ ਬਾਦਲ ਦੇ ਕੋਲ ਐਡੇ ਵੱਡੇ ਉਮੀਦਵਾਰ, ਐਡੇ ਵੱਡੇ ਕੱਦ ਦੇ, ਐਡੇ ਵੱਡੇ ਹੌਸਲੇ ਵਾਲੇ ਉਮੀਦਵਾਰ ਹੈ ਨੇ, ਲੀਡਰ ਹੈ ਨੇ, ਤਾਂ ਉਹ ਮੁੱਖ ਧਾਰਾ ਦੇ ਵਿੱਚ ਕਿਉਂ ਨਹੀਂ ਆ ਰਹੇ? ਕਿਉਂ ਉਹ ਬੈਕਫੁੱਟ ਦੇ ਉੱਤੇ ਨਜ਼ਰ ਆਉਂਦੇ ਰਹੇ ਨੇ ਅੱਜ ਤੱਕ ਔਰ ਚੋਣਾਂ ਦੇ ਵਿੱਚ ਹੀ ਉਹਨਾਂ ਨੂੰ ਲੋਕਾਂ ਨੇ ਵੇਖਿਆ ਹੈ, ਚੋਣਾਂ ਦੇ ਵਿੱਚ ਹੀ ਉਹਨਾਂ ਦੇ ਸਿਰ ਦੇ ਉੱਤੇ ਉਮੀਦਵਾਰੀਆਂ ਕੀਤੀਆਂ ਸੁਖਬੀਰ ਬਾਦਲ ਨੇ, ਮੁੱਖ ਧਾਰਾ ਦੇ ਵਿੱਚ ਕਿਉਂ ਨਹੀਂ ਨਜ਼ਰ ਆ ਰਹੇ? ਔਰ ਉਸ ਤੋਂ ਵੀ ਵੱਡਾ ਸਵਾਲ ਇਹ ਹੈ ਕਿ ਜੇ ਹੁਣ ਉਹ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ, ਜੇ ਉਹ ਅਕਾਲੀ ਦਲ ਨੂੰ ਛੱਡ ਰਹੇ ਨੇ, ਤਾਂ ਐਵੇਂ ਹੁੰਦਾ ਹੋਇਆ ਸੁਖਬੀਰ ਬਾਦਲ ਕਿਵੇਂ ਵੇਖ ਸਕਦੇ ਨੇ? ਆਪਣੀ ਹੀ ਪਾਰਟੀ ਦੇ ਜਿਹੜੇ ਲੀਡਰ ਨੇ, ਆਪਣੀ ਹੀ ਪਾਰਟੀ ਦੇ ਜਿਹੜੇ ਤਾਰੇ ਨੇ, ਉਹ ਭੰਗ ਦੇ ਭਾਣੇ ਕਿਵੇਂ ਜਾਂਦੇ ਦੇਖ ਸਕਦੇ ਆ ਸੁਖਬੀਰ ਬਾਦਲ? ਵੱਡਾ ਸਵਾਲ ਇਹ ਖੜਦਾ। ਹੁਣ ਅੰਕੜਿਆਂ ਤੇ ਨਿਗਾਹ ਮਾਰਦੇ ਆ, ਲੰਘੇ ਦੋ ਸੀਟਾਂ ਦਾ ਅੰਕੜਾ ਕੀ ਕਹਿੰਦਾ ਆ ਵਿਧਾਨ ਸਭਾ ਚੋਣਾਂ ਔਰ ਜ਼ਿਮਨੀ ਚੋਣਾਂ ਦਾ, ਉਹਦੇ ਉੱਤੇ ਨਿਗਾਹ ਮਾਰਦੇ ਆ। ਪਹਿਲਾਂ ਜ਼ਿਕਰ ਕਰਦੇ ਆ ਤਰਨਤਾਰਨ ਸੀਟ ਦੀ, 2022 ਦੇ ਵਿੱਚ ਕੀ ਸਮੀਕਰਨ ਰਹੇ ਨੇ ਉਹ ਤੁਹਾਡੇ ਸਾਹਮਣੇ 2022 ਦੇ ਸਮੀਕਰਨ ਰੱਖ ਰਹੇ ਆ। ਕਸ਼ਮੀਰ ਸਿੰਘ ਸੋਹਲ ਜਿਹੜੇ ਆਮ ਆਦਮੀ ਪਾਰਟੀ ਤੋਂ ਚੋਣ ਲੜੇ, ਉਹਨਾਂ ਨੇ ਚੋਣ ਜ਼ਰੂਰ ਜਿੱਤੀ ਹੈ, 52,935 ਵੋਟਾਂ ਉਹਨਾਂ ਨੂੰ ਪਈਆਂ, ਪਰ ਹਰਮੀਤ ਸੰਧੂ ਦੂਸਰੇ ਸਥਾਨ ਤੇ ਰਹੇ ਨੇ। 39,347 ਵੋਟਾਂ ਹਰਮੀਤ ਸੰਧੂ ਲੈ ਕੇ ਗਏ ਸਨ ਔਰ ਦੂਸਰੇ ਸਥਾਨ ਦੇ ਉੱਤੇ ਹਰਮੀਤ ਸੰਧੂ ਰਹੇ। ਅੱਜ ਹਰਮੀਤ ਸੰਧੂ ਆਮ ਆਦਮੀ ਪਾਰਟੀ ਤੋਂ ਜ਼ਿਮਨੀ ਚੋਣ ਲੜ ਰਹੇ ਨੇ। ਤੇ ਦੂਸਰੇ ਪਾਸੇ ਗਿੱਦੜਬਾਹ, ਜਿਹਦਾ ਉਦਾਹਰਨ ਤੁਹਾਨੂੰ ਦੇ ਕੇ ਹਟਿਆ, ਉਹਦਾ ਜ਼ਿਕਰ ਕਰਦੇ ਹਾਂ। ਗਿੱਦੜਬਾਹ ਦੇ ਵਿੱਚ Dimpy ਢਿੱਲੋਂ 2022 ਦੇ ਵਿੱਚ 39,639 ਵੋਟਾਂ ਹਾਸਲ ਕਰਦੇ ਨੇ ਅਤੇ ਰਾਜਾ ਵੜਿੰਗ 50,998 ਵੋਟਾਂ ਜਿਹੜੀਆਂ ਨੇ ਉਹ ਹਾਸਲ ਕਰਦੇ ਨੇ, ਯਾਨੀ ਕਿ Dimpy ਢਿੱਲੋਂ ਉਸ ਵੇਲੇ ਵੀ ਦੂਸਰੇ ਸਥਾਨ ਤੇ ਰਹੇ, ਆਮ ਆਦਮੀ ਪਾਰਟੀ ਉਸ ਵੇਲੇ ਤੀਸਰੇ ਸਥਾਨ ਤੇ ਰਹੀ ਔਰ Dimpy ਢਿੱਲੋਂ ਨੇ ਜਿਵੇਂ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਜ਼ਿਮਨੀ ਚੋਣਾਂ ਦੇ ਵਿੱਚ, ਉਹ ਗਿੱਦੜਬਾਹਾ ਜ਼ਿਮਨੀ ਚੋਣਾਂ ਉਹ ਜਿੱਤ ਜਾਂਦੇ ਨੇ। ਹੁਣ ਹਰਮੀਤ ਸੰਧੂ ਜਿਹੜੇ ਦੂਸਰੇ ਸਥਾਨ ਦੇ ਉੱਤੇ ਰਹੇ ਤਰਨਤਾਰਨ ਦੇ ਵਿੱਚ, ਤੇ ਉਹ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ ਔਰ ਕੀ ਹੁਣ ਉਹ ਜਿੱਤ ਦਾ ਫਤਵਾ ਆਪਣੇ ਸਿਰ ਦੇ ਉੱਤੇ ਪਾ ਸਕਦੇ ਆ ਕਿ ਨਹੀਂ, ਜਿੱਤ ਦਾ ਜਿਹੜਾ ਕਰਾਊਨ ਹੈ ਉਹ ਆਪਣੇ ਸਿਰ ਦੇ ਉੱਤੇ ਪਾ ਸਕਦੇ ਆ ਕਿ ਨਹੀਂ, ਹੁਣ ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਇਸ ਪੂਰੇ ਮਾਮਲੇ ਦੇ ਵਿੱਚ ਜੋ ਹੁਣ ਤੱਕ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹਨਾਂ ਲੀਡਰਾਂ ਨੂੰ ਆਪਣੇ ਕੋਲ ਲੈ ਆਉਂਦੀ ਹੈ, ਆਪਣੇ ਨਾਲ ਜੋੜ ਲੈਂਦੀ ਹੈ ਤੇ ਉਸ ਤੋਂ ਬਾਅਦ ਚੋਣ ਲੜਾ ਕੇ ਉਹਨਾਂ ਨੂੰ ਲੋਕਾਂ ਅੱਗੇ ਲਿਆ ਕੇ ਤੇ ਲੋਕਾਂ ਦਾ ਨੁਮਾਇੰਦਾ ਬਣਾ ਦਿੱਤਾ ਜਾਂਦਾ ਹੈ ਔਰ ਉਹ ਬਣ ਵੀ ਜਾਂਦੇ ਨੇ। ਇਨਫੈਕਟ ਲੋਕ ਜਿਹੜੇ ਨੇ ਉਹਨਾਂ ਨੂੰ ਪਸੰਦ ਕਰਦੇ ਹੁੰਦੇ ਆ, ਥੋੜ੍ਹੀ ਬਹੁਤ ਆਮ ਆਦਮੀ ਪਾਰਟੀ ਦੀ ਆਪਣੀ ਜਿਹੜੀ ਮਿਹਨਤ ਲੱਗਦੀ ਹੈ, ਥੋੜ੍ਹਾ ਉਹਨਾਂ ਕੈਂਡੀਡੇਟਸ ਦਾ ਆਪਣਾ ਜਿਹੜਾ ਵੋਟ ਪਰਸੈਂਟੇਜ ਹੁੰਦਾ ਉਹ ਵੀ ਹੁੰਦਾ ਔਰ ਇਹ ਸਾਰਾ ਕੁਝ ਰਲ ਰੁਲ ਕੇ ਜਿੱਤ ਵੱਲ ਨੂੰ ਉਸ ਕੈਂਡੀਡੇਟ ਨੂੰ ਤੋਰ ਦਿੰਦੇ ਆ। ਪਰ ਇਹ ਚੀਜ਼ ਜਿਹੜੀ ਹੈ ਇਹ ਸੁਖਬੀਰ ਸਿੰਘ ਬਾਦਲ ਦੇ ਵਾਚਣ ਵਾਲੀ ਚੀਜ਼ ਹੈ। ਇਹ ਹਾਲਾਤ ਜਿਹੜੇ ਹੈ ਜੇ ਇਸੇ ਤਰ੍ਹਾਂ ਰਹੇ ਤਾਂ ਅਕਾਲੀ ਦਲ ਵਾਸਤੇ ਇਹ ਘਾਤਕ ਸਾਬਿਤ ਹੋ ਸਕਦੇ ਆ, ਹਾਨੀਕਾਰਕ ਸਾਬਿਤ ਹੋ ਸਕਦੇ ਆ। ਇਹੋ ਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਨੂੰ ਇਸ ਉੱਤੇ ਧਿਆਨ ਦੇਣ ਦੀ ਲੋੜ ਹੈ। ਜੋ ਆਪਣੇ ਉਸਦੇ ਅਕਾਲੀ ਦਲ ਦੇ ਆਪਣੇ ਲੀਡਰ ਨੇ, ਘੱਟੋ ਘੱਟ ਉਹ ਨਾ ਇੱਧਰ ਉੱਧਰ ਜਾਣ, ਕਿਉਂਕਿ ਹਰਮੀਤ ਸੰਧੂ ਉਹ ਲੀਡਰ ਹੈ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਲੜਿਆ ਔਰ ਆਮ ਆਦਮੀ ਪਾਰਟੀ ਨੇ ਪ੍ਰਚਾਰ ਦੌਰਾਨ ਹਰਮੀਤ ਸੰਧੂ ਔਰ ਅਕਾਲੀ ਦਲ ਦੇ ਉੱਤੇ ਬਹੁਤ ਤਿੱਖੇ ਨਿਸ਼ਾਨੇ ਸਾਧੇ। ਨਸ਼ੇ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਗਈਆਂ ਸੀ ਔਰ ਹਰਮੀਤ ਸੰਧੂ ਉਹੀ ਲੀਡਰ ਹੈ ਜਿਹੜਾ ਜਾਣਕਾਰੀ ਮੁਤਾਬਕ ਚੋਣ ਪ੍ਰਚਾਰ ਦੇ ਵਿੱਚ ਕਹਿੰਦਾ ਸੀ 2022 ਦੇ ਵਿੱਚ ਕਿ ਅਸੀਂ ਟੋਪੀ ਵਾਲੇ ਪੰਜਾਬ ਦੇ ਵਿੱਚ ਨਹੀਂ ਆਉਣ ਦੇਣੇ। ਹੁਣ ਉਸੇ ਪਾਰਟੀ ਦੇ ਨਾਲ ਹਰਮੀਤ ਸੰਧੂ ਕੋਰਿਲੇਟ ਨੇ ਔਰ ਉਸੇ ਵੱਲੋਂ ਉਮੀਦਵਾਰ ਨੇ ਔਰ ਚੋਣ ਲੜਦੇ ਪਏ ਨੇ। ਜ਼ਾਹਿਰ ਤੌਰ ਦੇ ਉੱਤੇ ਸਮਝਿਆ ਜਾ ਸਕਦਾ ਕਿ ਹੁਣ ਸਥਿਤੀ ਕੀ ਕਹਿੰਦੀ ਆਮ ਆਦਮੀ ਪਾਰਟੀ ਔਰ ਤਰਨਤਾਰਨ ਦੇ ਵਿੱਚ ਕੀ ਕੁਝ ਬਣ ਸਕਦਾ ਹੈ, ਪਰ ਇੱਥੇ ਆ ਕੇ ਫਲਕਚੁਏਸ਼ਨ ਹੋ ਸਕਦੀ ਹੈ ਕਿਉਂਕਿ ਲੰਘੇ ਕੁਝ ਸਮੇਂ ਦੇ ਵਿੱਚ ਖਾਸ ਤੌਰ ਦੇ ਉੱਤੇ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ ਉਸ ਤੋਂ ਬਾਅਦ ਸਥਿਤੀ ਜਿਹੜੀ ਹੈ ਉਹ ਵੱਖਰੇ ਕਿਸਮ ਦੀ ਨਜ਼ਰ ਆ ਰਹੀ ਹੈ। ਖਾਸ ਤੌਰ ਦੇ ਉੱਤੇ ਪੰਜਾਬ ਦੇ ਇਸ ਖੇਤਰ ਦੇ ਵਿੱਚ ਜਿਹੜਾ ਮਾਝੇ ਦਾ ਖੇਤਰ ਹੈ ਔਰ ਖਾਸ ਤੌਰ ਦੇ ਉੱਤੇ ਖਡੂਰ ਸਾਹਿਬ ਲੋਕ ਸਭਾ ਕਨਸਟੀਟੂਐਂਸੀ ਹੈ ਜਿਹਦਾ ਹਿੱਸਾ ਆ ਤਰਨਤਾਰਨ ਵਿਧਾਨ ਸਭਾ ਕਨਸਟੀਟੂਐਂਸੀ। ਹੁਣ ਵੇਖਣ ਵਾਲੀ ਗੱਲ ਹੈ ਕਿ ਤਰਨਤਾਰਨ ਦੇ ਲੋਕ ਕੀ 2024 ਵਾਲਾ ਸਮੀਕਰਨ ਦੁਬਾਰਾ ਲੈ ਕੇ ਆਉਂਦੇ ਨੇ ਜਾਂ ਫਿਰ ਇੱਥੇ ਵੀ ਜ਼ਿਮਨੀ ਚੋਣਾਂ ਦੇ ਵਿੱਚ ਸੱਤਾਧਾਰੀਆਂ ਦਾ ਝਾੜੂ ਚੱਲੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।